ਤੁਸੀਂ ਦੇਖ ਰਹੇ ਹੋ ਵੀਡੀਓ ਭਾਈ ਸੰਤੋਖ ਸਿੰਘ ਕੀਰਤੀ ਲਾਇਬ੍ਰੇਰੀ ਦੀ। ਇਸ ਵੀਡੀਓ ਨੂੰ ਪੂਰੀ ਅੰਤ ਤੱਕ ਦੇਖਣਾ, ਬਹੁਤ ਢੇਰ ਸਾਰੀ ਜਾਣਕਾਰੀ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਮਿਲ ਜਾਣੀ ਆ ਤੇ ਤੁਸੀਂ ਜ਼ਰੂਰ ਇਸ ਜਗ੍ਹਾ ਤੇ ਆਇਓ। ਇਹ ਅੱਜ ਮੈਂ ਖੜਿਆ ਗਾ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ। ਇਸ ਲਾਇਬ੍ਰੇਰੀ ਦੇ ਵਿੱਚ ਤੁਹਾਨੂੰ ਬਹੁਤ ਸਾਰਾ ਭਾਰਤ ਦਾ ਗੌਰਵਮਈ ਇਤਿਹਾਸ ਆ ਜਿਹੜਾ ਉਹ ਦੇਖਣ ਨੂੰ ਮਿਲ ਜੂ। ਜਿਵੇਂ ਤੁਸੀਂ ਆ ਬਿਲਕੁਲ ਸਾਹਮਣੇ ਕੁਝ ਫੋਟੋਆਂ ਉਕਰੀਆਂ ਹੋਈਆਂ ਦੇਖ ਰਹੇ ਹੋ। ਜੇਕਰ ਇਹਨਾਂ ਫੋਟੋਆਂ ਨੂੰ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਕਿਊ ਆਰ ਕੋਡ ਆ ਜਿਹੜਾ ਇਸ ਫੋਟੋ ਦੇ ਉੱਪਰ ਲੱਗਿਆ ਹੋਇਆ। ਤੁਸੀਂ ਫੋਟੋ ਆਪਣੇ ਫੋਨ ਦੇ ਵਿੱਚ ਕਿਊ ਆਰ ਕੋਡ ਸਕੈਨ ਕਰੋ ਤੇ ਤੁਹਾਨੂੰ ਫੋਟੋ ਦੇ ਬਾਰੇ ਪੂਰੀ ਦੀ ਪੂਰੀ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਸਾਹਮਣੇ ਆ ਜੂਗੀ। ਇਹ ਲਾਇਬ੍ਰੇਰੀ ਬਹੁਤ ਵੱਡੀ ਲਾਇਬ੍ਰੇਰੀ ਹੈ। ਜੇਕਰ ਆਹ ਹੁਣ ਤੁਸੀਂ ਬਿਲਕੁਲ ਸਾਹਮਣੇ ਇੱਕ ਬਹੁਤ ਵੱਡੀ ਫਰਸ਼ ਦੇ ਉੱਪਰ ਉਕਰੀ ਹੋਈ ਫੋਟੋ ਦੇਖ ਰਹੇ ਹੋ, ਜਿਹੜੀ ਕਿ ਬੀਬੀ ਗੁਲਾਬ ਕੌਰ ਦੀ ਹੈ। ਬੀਬੀ ਗੁਲਾਬ ਕੌਰ ਬਾਰੇ ਸ਼ਾਇਦ ਤੁਸੀਂ ਜਾਣਦੇ ਹੋਵੋਗੇ ਕਿ ਬੀਬੀ ਗੁਲਾਬ ਕੌਰ ਉੱਨੀ ਸੌ ਪੱਚੀ ਦੇ ਵਿੱਚ ਜਿਨ੍ਹਾਂ ਦੀ ਮੌਤ ਹੋਈ ਸੀ, ਅਠਾਰਾਂ ਸੌ ਨੱਬੇ ਤੋਂ ਉੱਨੀ ਸੌ ਪੱਚੀ ਤੱਕ ਸਮਾਂ, ਇਹ ਭਾਰਤੀ ਆਜ਼ਾਦੀ ਦੀ ਸੈਨਿਕ ਰਹੀ ਹੈ, ਜਿਨ੍ਹਾਂ ਦਾ ਜਨਮ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੋਇਆ ਸੀ, ਬਖਸ਼ੀਵਾਲਾ ਦੇ ਵਿੱਚ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਜਿਹੜਾ ਗਦਰ ਲਹਿਰ ਦੇ ਵਿੱਚ ਰਿਹਾ ਗਾ ਬੀਬੀ ਗੁਲਾਬ ਕੌਰ ਦਾ। ਇਹਨਾਂ ਨੂੰ ਵੀ ਇੱਥੇ ਸਮਰਪਿਤ ਅੱਜ ਇੱਥੇ ਜਿਹੜੀ ਇਹ ਫੋਟੋ ਬਣਾ ਕੇ ਇਹਨਾਂ ਦਾ ਇਤਿਹਾਸ ਵੀ ਲਿਖਿਆ ਗਿਆ। ਹੁਣ ਤੁਸੀਂ ਦੇਖ ਰਹੇ ਹੋ ਬਿਲਕੁਲ ਸਾਹਮਣੇ ਜਿੱਥੇ ਲਿਖਿਆ ਹੋਇਆ ਮਨਜੀਤ ਕੌਰ। ਜਿਹੜੀਆਂ ਤੁਸੀਂ ਇਹ ਕਲਾ ਕਿਰਤਾਂ ਬਣੀਆਂ ਹੋਈਆਂ ਦੇਖ ਰਹੇ ਹੋ, ਇਹ ਮੂੰਹੋਂ ਬੋਲਦੀਆਂ ਕਲਾਕਿਰਤਾਂ ਲੱਗ ਰਹੀਆਂ ਨੇ। ਤਾਂ ਇਹਨਾਂ ਦੇ ਬਣਾਉਣ ਵਾਲਿਆਂ ਦੇ ਨਾਮ ਵੀ ਨਾਲ ਹੀ ਲਿਖੇ ਹੋਏ ਨੇਗੇ। ਤੇ ਅਜਿਹੀਆਂ ਕਿਰਤਾਂ ਦੀ ਸਾਨੂੰ ਅੱਗੇ ਜਿਹੜੀ ਵਧਾਉਣ ਦੇ ਲਈ, ਲੋਕਾਂ ਤੱਕ ਪਹੁੰਚਾਉਣ ਦੇ ਲਈ ਕਿਰਤ ਦੀ ਜਿਹੜੀ ਕਦਰ ਕਰਨੀ ਚਾਹੀਦੀ ਹੈਗੀ। ਇਹ ਕਲਾ ਕਿਸੇ ਕਿਸੇ 'ਚ ਹੀ ਹੋ ਸਕਦੀ ਹੈ। ਇੰਨੀ ਖੂਬਸੂਰਤੀ ਦੇ ਨਾਲ ਇਹ ਕੰਮ ਕੀਤਾ ਹੋਇਆ ਆ। ਤੁਸੀਂ ਬਿਲਕੁਲ ਸਾਹਮਣੇ ਇੱਕ ਹੋਰ ਚਿੱਤਰਕਲਾ ਦੇਖ ਰਹੇ ਹੋ। ਇਹ ਤਾਂ ਸਾਡਾ ਚਿੜੀਆਂ ਦਾ ਚੰਬਾ ਬਾਬਲ ਅਸਾਂ ਉੱਡ ਜਾਣਾ। ਇਹ ਚਿੜੀ ਤਾਂ ਮਾਲਵੇ 'ਚ ਪਹਿਲਾਂ ਬਹੁਤ ਹੁੰਦੀ ਸੀ, ਅੱਜ ਕੱਲ੍ਹ ਤਾਂ ਦੇਖਣੋਂ ਹੀ ਰਹਿ ਗਈ। ਇਹ ਚਿੜੀ ਆ ਜਿਹੜੀ, ਇਹ ਕਿਸੇ ਨੇ ਵੀਰ ਨੇ ਫੋਟੋ ਜਿਹੜੀ ਉਕਰੀ ਹੈ, ਬਣਾਈ ਹੈ, ਕਲਾਕਿਰਤ ਹੈ, ਮੂੰਹੋਂ ਬੋਲਦੀਆਂ। ਇੰਝ ਲੱਗ ਰਿਹਾ ਕਿ ਚਿੜੀਆਂ ਬੈਠੀਆਂ ਦਾਣਾ ਚੁਗ ਰਹੀਆਂ ਹੋਣ, ਚੋਗਾ ਚੁਗ ਰਹੀਆਂ ਹੋਣ ਤੇ ਨਾਲ ਦੀ ਨਾਲ ਹੁਣੇ ਬੋਲ ਰਹੀਆਂ ਹੋਣ। ਸੁਖਵਿੰਦਰ ਸਿੰਘ ਦੇ ਦੁਆਰਾ ਜਿਹੜੀ ਇਹ ਤਸਵੀਰ ਬਣਾਈ ਗਈ ਹੈ। ਆਹ ਤੁਸੀਂ ਵਿਰਾਸਤ ਦੇਖ ਸਕਦੇ ਹੋ। ਗਾਡੀ ਲੁਹਾਰਾਂ ਬਾਰੇ ਤਾਂ ਅਸੀਂ ਸਾਰੇ ਜਾਣਦੇ ਹੀ ਹਾਂ। ਗਾਡੀ ਲੁਹਾਰ ਜਿਹੜੇ ਪਿੰਡਾਂ ਦੇ ਵਿੱਚ ਤੱਕਲੇ ਖੁਰਚਣੇ ਲੈ ਕੇ ਆਉਂਦੇ ਹੁੰਦੇ ਸੀ ਤੇ ਉਹਨਾਂ ਦੀ ਯਾਦ ਨੂੰ, ਵਿਰਾਸਤ ਨੂੰ ਸਾਂਭ ਕੇ ਰੱਖਿਆ ਹੋਇਆ, ਫੋਟੋਆਂ ਲਾਈਆਂ ਹੋਈਆਂ।
ਪਿੰਡ ਪਿੰਡ ਦੇ ਵਿੱਚ ਇਹ ਪਹਿਲਾਂ ਆਮ ਜਿਹੀ ਗੱਲ ਹੈ, ਮਹੀਨਾ ਮਹੀਨਾ, ਵੀਹ ਦਿਨ ਕਿਤੇ, ਪੰਜਾਹ ਦਿਨ ਕਿਤੇ, ਸੌ ਦਿਨ ਇਹ ਲਗਾ ਕੇ ਜਾਂਦੇ ਸੀ, ਕਈ ਕਈ ਮਹੀਨੇ ਪਿੰਡ ਦੇ ਵਿੱਚ, ਫਿਰ ਉੱਥੋਂ ਚੱਲੇ ਅਗਲੇ। ਕਹਿੰਦੇ ਆ ਕਿ ਚਿਤੌੜਗੜ੍ਹ ਦੇ ਚਿਤੌੜਗੜ੍ਹ ਦੇ ਕਿਲ੍ਹੇ ਦੇ ਨਾਲ ਇਹਨਾਂ ਦਾ ਪੁਰਾਣਾ ਸੰਬੰਧ ਹੈ। ਤਾਂ ਇਹ ਫੋਟੋਆਂ ਤੁਸੀਂ ਕੁਝ ਦੇਖ ਰਹੇ ਹੋ, ਕੁਝ ਉਹਨਾਂ ਦੇ ਬੱਚੇ ਨੇ ਜਿਹੜੇ ਪੜ੍ਹ ਵੀ ਰਹੇ ਨੇ, ਫੋਟੋਆਂ ਲੱਗੀਆਂ। ਸਾਹਮਣੇ ਤਸਵੀਰ ਉਹੀ ਆ ਗਈਆਂ, ਪਹਿਲਾਂ ਦੱਸਿਆ ਤੱਕਲੇ, ਖੁਰਚਣੇ, ਸੱਜ, ਲੋਹੇ ਦੇ ਝਾਰਨੇ ਬਣਾ ਕੇ ਪਿੰਡਾਂ ਦੇ ਵਿੱਚ ਦੇਣੇ। ਲੈ ਲਓ ਤੱਕਲੇ ਖੁਰਚਣੇ, ਹੈ ਨਾ, ਗਾਡੀ ਲੁਹਾਰ ਵੇਚਣ ਜਾਂਦੇ ਆ, ਲੋਹੇ ਦਾ ਕੰਮ ਲੁਹਾਰ ਦਾ ਜਿਹੜਾ ਕੰਮ ਕਰਦੇ ਆ। ਤਾਂ ਇਹ ਤਸਵੀਰ ਬਿਲਕੁਲ ਸਾਹਮਣੇ ਆ ਤੁਹਾਡੇ। ਇੱਦਾਂ ਦੇ ਮਤਲਬ ਇਹ ਪਿੰਡਾਂ ਦੇ ਵਿੱਚ ਹੁਣ ਵੀ ਸਾਡੇ ਮਾਲਵੇ 'ਚ ਇਹ ਦੇਖਣ ਨੂੰ ਮਿਲ ਜਾਂਦੇ ਆ ਅਤੇ ਉੱਥੇ ਜਾ ਕੇ ਦਸ ਦਸ ਪੰਦਰਾਂ ਪੰਦਰਾਂ ਦਿਨ ਰਹਿ ਕੇ ਆਉਂਦੇ ਆ। ਇਸ ਤੋਂ ਅੱਗੇ ਤੁਸੀਂ ਸਾਡੇ ਸ਼ਹੀਦਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ। ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੀ ਤਸਵੀਰ, ਅਜੀਤ ਸਿੰਘ ਦੀ ਤਸਵੀਰ, ਇੱਦਾਂ ਅੱਗੇ ਬੀਬੀ ਗੁਲਾਬ ਕੌਰ ਦੀ ਤਸਵੀਰ, ਅਜੀਤ ਸਿੰਘ ਭਗਤ ਸਿੰਘ ਦੇ ਜਿਹੜੇ ਚਾਚਾ ਜੀ ਸੀ ਉਹਨਾਂ ਦੀ, ਤਾਂ ਬੀਬੀ ਗੁਲਾਬ ਕੌਰ ਬਖਸ਼ੀਵਾਲਾ ਸੰਗਰੂਰ, ਇਹਨਾਂ ਦੀ ਤਸਵੀਰ ਲੱਗੀ ਹੋਈ ਆ। ਉਸ ਤੋਂ ਬਾਅਦ ਕਰਤਾਰ ਸਿੰਘ ਸਰਾਭਾ, ਇਹਨਾਂ ਦੀ ਤਸਵੀਰ ਜਿਹੜੀ ਹੈ ਇਹ ਹੱਥੀਂ ਬਣੀਆਂ ਹੋਈਆਂ, ਇੰਦਰਜੀਤ ਸਿੰਘ ਦੇ ਦੁਆਰਾ ਇਹ ਤਸਵੀਰਾਂ ਹੱਥੀਂ ਬਣਾਈਆਂ ਗਈਆਂ ਤਸਵੀਰਾਂ ਨੇ ਅਤੇ ਬਹੁਤ ਸੋਹਣੀ ਕਲਾਕਿਰਤ ਜਿਹੜੀ ਇੱਥੇ ਇਸ ਲਾਇਬ੍ਰੇਰੀ ਦੇ ਵਿੱਚ ਮਿਲ ਜਾਂਦੀ ਆ। ਜੇਕਰ ਤੁਸੀਂ ਆਪਣੇ ਸਕੂਲਾਂ ਦੇ ਵਿੱਚੋਂ ਵੀ ਆਪਾਂ ਬੱਚਿਆਂ ਨੂੰ ਕੋਈ ਟੂਰ, ਵਿੱਦਿਅਕ ਟੂਰ ਲਗਾਉਣਾ ਚਾਹੁੰਦੇ ਹੋ ਤਾਂ ਇੱਥੇ ਜ਼ਰੂਰ ਲੈ ਕੇ ਆਓ। ਬਾਬਾ ਸੋਹਣ ਸਿੰਘ ਭਕਨਾ ਗਦਰ ਲਹਿਰ ਦੇ ਨਾਲ ਸੰਬੰਧਿਤ ਅਤੇ ਅਲੱਗ-ਅਲੱਗ ਤਸਵੀਰਾਂ। ਇਹ ਫੇਰ ਉਕਰੀ ਹੋਈ ਤਸਵੀਰ ਸ਼ਹੀਦ ਸਰਦਾਰ ਭਗਤ ਸਿੰਘ ਸੋਹਣ ਲਾਲ, ਇਹ ਸੋਹਣ ਲਾਲ ਦੇ ਦੁਆਰਾ ਜਿਹੜੀਆਂ ਤਸਵੀਰਾਂ ਉਕਰੀਆਂ ਗਈਆਂ। ਰਾਣੀ ਝਾਂਸੀ ਦੀ ਰਾਣੀ ਦੀ ਤਸਵੀਰ ਜਿਹੜੀ ਹੈ ਉਹ ਦਿਖਾਈ ਗਈ ਹੈ। ਅਲੱਗ-ਅਲੱਗ ਤਸਵੀਰਾਂ ਇੱਥੇ ਤੁਸੀਂ ਹੱਥੀਂ ਬਣੀਆਂ ਹੋਈਆਂ ਉਕਰੀਆਂ ਹੋਈਆਂ ਦੇਖ ਸਕਦੇ ਹੋ। ਉਹ ਪਰਤ ਆਏ ਨੇ, ਇਹ ਨਾਲ ਨਾਲ ਇੱਕ ਕਵਿਤਾ ਲਿਖ ਕੇ ਬਹੁਤ ਖੂਬਸੂਰਤ ਜਿਹੜਾ ਇਸ ਕਵਿਤਾ ਨੂੰ ਬਿਆਨ ਕੀਤਾ ਗਿਆ ਹੈਗਾ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਲਾ ਦਾ ਇੱਥੇ ਮੁੱਲ ਪਾਇਆ ਗਿਆ। ਟੁੱਟੇ ਦਿਲ ਟੁੱਟੇ ਅਰਮਾਨ ਲੈ ਉਹ ਪਰਤ ਆਏ ਨੇ, ਕਿਹੇ ਪੰਜਾਬ ਦੇ ਜਾਇਆ ਸਿਰ ਭੈੜੇ ਵਰਤ ਆਏ ਨੇ। ਬਹੁਤ ਸੋਹਣੀਆਂ ਕਵਿਤਾਵਾਂ ਲਿਖੀਆਂ ਹੋਈਆਂ ਨੇ। ਕਹਿਣ ਦਾ ਮਤਲਬ ਜੇਕਰ ਆਪਾਂ ਇੱਥੇ ਬੱਚਿਆਂ ਦਾ ਵਿੱਦਿਅਕ ਟੂਰ ਲੈ ਕੇ ਆਉਂਦੇ ਹਾਂ ਤਾਂ ਇਤਿਹਾਸ ਨਾਲ ਸੰਬੰਧਿਤ ਬਹੁਤ ਸਾਰੀ ਜਾਣਕਾਰੀ ਜਿਹੜੀ ਸਾਨੂੰ ਉਹ ਮਿਲ ਜਾਣੀ ਹੈ। ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਇਹ ਸਾਡਾ ਸੱਭਿਆਚਾਰ ਬਾਪੂ ਦੇ ਮੋਢਿਆਂ 'ਤੇ ਪੋਤਾ ਬੈਠਾ ਹੈ। ਇਹ ਚੀਜ਼ਾਂ ਸਾਨੂੰ ਇੱਥੇ ਬੜਾ ਕੁਝ ਵਿਦਿਆਰਥੀਆਂ ਨੂੰ ਸਿੱਖਣ ਨੂੰ ਮਿਲੂਗਾ, ਕਿਉਂਕਿ ਸਾਡਾ ਸੱਭਿਆਚਾਰ ਹੁਣ ਜਾਂਦਾ ਲੱਗਦਾ ਦਿਸ ਰਿਹਾ ਹੈਗਾ, ਜਿਹੜਾ ਕਿ ਹੁਣ ਇਹਨਾਂ ਦੀ ਕਲਾਕਿਰਤਾਂ 'ਚ ਸਾਂਭਿਆ ਪਿਆ ਜਾਂ ਸਾਡੀਆਂ ਪੁਰਾਣੀਆਂ ਫਿਲਮਾਂ ਦੇ ਵਿੱਚ ਜਿਹੜੀਆਂ ਮੂਵੀਆਂ, ਇਹ ਫਲਸਤੀਨ ਦੀਆਂ ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਨੇਗੀਆਂ, ਸਾਰੀਆਂ ਉਕਰੀਆਂ ਹੋਈਆਂ ਫੋਟੋਆਂ ਨੇ। ਅਤੇ ਦੂਜੇ ਪਾਸੇ ਅੱਗੇ ਵੀ ਤੁਸੀਂ ਆਹ ਇੱਕ ਤਸਵੀਰ, ਇਹ ਵੀ ਹੱਥਾਂ ਦੇ ਨਾਲ ਕਲਾਕ੍ਰਿਤ ਕੀਤੀ ਹੋਈ ਹੈਗੀ, ਉਹਨਾਂ ਦਾ ਨਾਮ ਵੀ ਲਿਖਿਆ ਹੋਇਆ ਗੁਰਦੀਪ ਸਿੰਘ ਪੰਨੂ।
ਇਹ ਸੰਪਰਕ ਨੰਬਰ ਵੀ ਲੱਗੇ ਹੋਏ ਆ। ਪੰਜਾਬੀ ਸੱਭਿਆਚਾਰ ਦੀ ਜਿਹੜੀ ਜਮੀ ਬਿਲਕੁਲ ਮੂੰਹੋਂ ਬੋਲਦੀ ਤਸਵੀਰ ਹੀ ਬਣਾਈ ਪਈ ਹੈ। ਤਾਂ ਇੱਦਾਂ ਇੱਥੇ ਤੁਸੀਂ ਕੰਬਰਦੀਪ ਸਿੰਘ ਇਹ ਵੀ ਦੇਖ ਸਕਦੇ ਹੋ। ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਤੁਸੀਂ ਆਪਣੇ ਖਰੀਦ ਕੇ ਘਰ ਦੇ ਵਿੱਚ ਵੀ ਲਿਆ ਸਕਦੇ ਹੋ। ਗਦਰੀ ਵੀਰਾਂਗਣਾ ਅਠਾਰਾਂ ਸੌ ਨੱਬੇ ਤੋਂ ਉੱਨੀ ਸੌ ਪੱਚੀ, ਬੀਬੀ ਗੁਲਾਬ ਕੌਰ ਬਾਰੇ ਹੈ। ਉਸ ਤੋਂ ਬਾਅਦ ਤੁਸੀਂ ਇੱਥੇ ਸੁਝਾਅ ਅਤੇ ਵਿਚਾਰ ਆ ਜਿਹੜੇ ਆਪਣੇ ਇਸ ਰਜਿਸਟਰ ਦੇ ਵਿੱਚ ਲਿਖ ਸਕਦੇ ਹੋ। ਤੁਸੀਂ ਜੋ ਇਸ ਲਾਇਬ੍ਰੇਰੀ ਦੇ ਵਿੱਚ ਦੇਖਿਆ, ਬਹੁਤ ਸਾਰੇ ਲੋਕ ਆਪਣੇ ਬੱਚਿਆਂ ਨੂੰ ਲੈ ਕੇ, ਬਹੁਤ ਸਾਰੇ ਬੱਚਿਆਂ ਨੂੰ ਲੈ ਕੇ ਇੱਥੇ ਆਏ ਹੋਏ ਨੇ, ਪੂਰੀ ਤਰ੍ਹਾਂ ਜਾਣਕਾਰੀ ਦੇ ਰਹੇ ਨੇ। ਤੁਸੀਂ ਵੀ ਇੱਥੇ ਜ਼ਰੂਰ ਪਹੁੰਚੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।